ਬਟਾਲੇ ਦੇ ਐਮਐਲ ਅਮਨ ਸ਼ੇਰ ਸਿੰਘ ਸ਼ਰੀਕਲ ਸੀ ਮੀਡੀਆ ਸਾਹਮਣੇ ਦੁਸਾਰੇ ਤੇ ਮੌਕੇ ਨੂ ਲੈ ਕੇ ਦਿੱਤੀ ਨਵੀਂ ਅਪਡੇਟ ਕਿਹਾ ਬਟਾਲਾ ਜੀ 110 ਫੁੱਟ ਉੱਚਾ ਹੋਵੇਗਾ ਪਹਿਲੀ ਵਾਰ ਰਾਵਣ ਉਹਨਾਂ ਕਹਿੰਿਆ ਕਿ ਇਸ ਵਾਰ ਤਾਂ ਦੁਸਾਰਾ ਬਟਾਲੇ ਦਾ ਵਿਲੱਖਣ ਹੀ ਹੋਵੇਗਾ ਸੁਣਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਬਟਾਲੇ ਦੇ ਐਮਐਲ ਅਮਨ ਸ਼ੇਰ ਸਿੰਘ ਸ਼ਰੀਕਲ ਸੀ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਜੀ ਮੈਂ ਤੁਹਾਡਾ ਆਪਣਾ ਸ਼ਰੀਕਲ ਸੀ ਅੱਜ ਲਾਈਵ ਹੋਣ ਦਾ ਮੇਨ ਕਾਰਨ ਇਹ ਹੈ ਕਿਉਂਕਿ ਬਟਾਲੇ ਵਿੱਚ ਦੋ ਤਰੀਕ ਦਨ ਵੀਰਵਾਰ ਨੂੰ ਦੁਸ਼ਹਿਰਾ ਆ ਰਿਹਾ ਹੈ ਔਰ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਵੀ ਜਿਹੜਾ ਰਾਵਣ ਹੈ ਕੱਟੂ ਕਟਨੀ ਉਹ 110 ਫੁੱਟ ਤੋਂ ਵੀ ਜਿਹੜਾ ਵੱਡੇ ਬਣਨ ਜਾ ਰਿਹਾ ਸੋ ਜਿਉਂ ਦੀ ਤੁਸੀਂ ਮੇਰੀ ਡਿਊਟੀ ਲਾਈ ਹੈ ਜ਼ਿੰਮੇਵਾਰੀ ਲਾਈ ਹੈ ਮੇਰੀ ਕੋਸ਼ਿਸ਼ ਹੋਈ ਹੈ ਵੀ ਹਰ ਤਿਹਾਰ ਨੂੰ ਜਿਹੜਾ ਵਾ ਆਪਣਾ ਬਟਾਲੇ ਦੇ ਪਰਿਵਾਰ ਨੂੰ ਸਾਰੇ ਨੂੰ ਲੈ ਕੇ ਆਪਾਂ ਵਧੀਆ ਢੰਗ ਨਾਲ ਇਹਨੂੰ ਮੈਨੇਜ ਕਰੀਏ ਔਰ ਵਧੀਆ ਢੰਗ ਨਾਲ ਇਸ ਤਿਹਾਰਾਂ ਨੂੰ ਜਿਹੜਾ ਮਨਾਈਏ ਸੋ ਇਹਦੇ ਵਿੱਚ ਨਾਲ ਇੱਕ ਚੀਜ਼ ਹੋਰ ਐਡ ਕੀਤੀ ਹੈ ਕਿਉਂਕਿ RAM LILA ਅਕਸਰ ਲੱਗਦੀ ਜਾਂਦੀ ਹੈ ਜਿਹੜੀਆਂ RAM LILA ਲੱਗਦੀਆਂ ਨੇ ਉਹਨਾਂ ਦੇ ਵਿੱਚੋਂ ਵੀ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਕਿਉਂਕਿ ਮਰਿਆਦਾ ਨੂੰ ਪਹਿਲ ਰੱਖਦੇ ਹੋਇਆ ਜੀਦੀ रामलीला ਜਿਹੜੀ ਮਰਿਆਦਾ ਨੂੰ ਪ੍ਰੋਪਰਲੀ ਪਹਿਲ ਪਹਿਲ ਕਦਮੀ ਇਹ ਰੱਖੀ ਹੈ ਵੀ 31000 ਰੁਪਏ ਦਾ ਜਿਹੜਾ ਇਨਾਮ ਹੈ ਉਹ ਰੱਖਿਆ ਗਿਆ ਹੈ ਦੂਸਰਾ ਇਨਾਮ ਜਿਹੜਾ ਉਹ 21000 ਦਾ ਰੱਖਿਆ ਗਿਆ ਹੈ ਤੀਸਰਾ ਇਨਾਮ ਜਿਹੜਾ ਉਹ 11000 ਦਾ ਰੱਖਿਆ ਗਿਆ ਹੈ ਜਿਹਦੇ ਵਿੱਚ ਪ੍ਰੋਪਰਲੀ ਜਿਹੜੇ ਸਾਡੇ ਆਰਟਿਸਟ ਵਗੈਰਾ ਆਪਣਾ ਰੋਲ ਪਲੇ ਕਰਦੇ ਨੇ ਸੰਗਤ ਆਉਂਦੀ ਹੈ ਤਾ ਜੋ ਕਿ ਜਿਹੜਾ ਵਧੀਏ ਨੂੰ ਮੈਨੇਜ ਕਰਦਾ ਹੈ ਵਧੀਏ ਨੂੰ ਮੈਨੀਪੂਲੇਟ ਕਰਦਾ ਹੈ ਉਹਦੇ ਵਾਸਤੇ ਇਹ ਇਨਾਮ ਜਿਹੜੇ ਰੱਖੇ ਗਏ ਨੇ ਇਹਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਆਲਮੋਸਟ ਜਿਹੜੀਆਂ ਨੇ ਉਹ ਆਪਾਂ ਅੱਜ ਤੋਂ ਜਿਹੜੀਆਂ ਵਰਕਿੰਗ ਤੇ ਲਾਵਾਂਗੇ ਤਾਂ ਜੋ ਕਿ ਸਾਨੂੰ ਇਹ ਹੋਵੇ ਕਿਉਂਕਿ ਇਹ ਇੱਕ ਸ਼ੁਰੂਆਤ ਹੈ ਤੇ ਹੋ ਸਕਦਾ ਜਿਉਂ-ਜਿਉਂ ਸਮਾਂ ਬੀਤਦਾ ਜਾਵੇ ਇਹ ਇਨਾਮ ਜਿਹੜਾ ਇਹ ਇਹ ਵਧਦੇ ਜਾਣ ਸੋ ਇਹ ਇੱਕ ਮਰਿਆਦਾ ਨੂੰ ਪਹਿਲ ਰੱਖਦਿਆਂ ਹੋਇਆਂ ਇਹ ਜਿਹੜੀ ਪਹਿਲ ਕਦਮੀ ਕੀਤੀ ਹੈ ਔਰ ਇਹਦੇ ਨਾਲ-ਨਾਲ ਫਿਰ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਹਮ ਹਮਾ ਕੇ ਕਿਉਂਕਿ ਜਦੋਂ ਫਸਟ ਟਾਈਮ ਜਦੋਂ ਮੇਰੀ ਜ਼ਿੰਮੇਵਾਰੀ ਲੱਗੀ ਸੀ ਉਸ ਤੋਂ ਬਾਅਦ ਦਿਨ ਪ੍ਰਤੀ ਦਿਨ ਇਹ ਤੁਹਾਡਾ ਪਰਿਵਾਰ ਔਰ ਤੁਹਾਡਾ ਕਾਫਲਾ ਔਰ ਕੰਮ ਕਰਨ ਦਾ ਜਿਹੜਾ ਤਰੀਕਾ ਜਿਹੜਾ ਦੁਸ਼ਹਿਰਾ ਮਨਾਉਣ ਦਾ ਤਰੀਕਾ ਜਿਹੜਾ ਉਹ ਅੱਗੇ ਨਾਲੋਂ ਚੇਂਜ ਹੁੰਦਾ ਜਾ ਰਿਹਾ ਔਰ ਆਪਾਂ ਉਹਨਾਂ ਪਹਿਲ ਕਦਮੀਆਂ 'ਚ ਆ ਰਹੇ ਆ ਉਹਨਾਂ ਮੈਂ ਕਹਿ ਸਕਦਾ ਵੀ ਜਿਹੜਾ ਉੱਥੇ ਕრაਊਡ ਇਕੱਠਾ ਹੁੰਦਾ ਮੈਨੂੰ ਕਿਉਂਕਿ ਪਿਛਲੇ ਜਦੋਂ ਆਪਾਂ ਦੁਸ਼ਹਿਰਾ ਮਨਾਇਆ ਤੇ ਉਦੋਂ ਦੀਆਂ ਵੀਡੀਓ ਸਾਡੇ ਕੋਲ ਪਈਆਂ ਨੇ ਵੀ ਉੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਸੋ ਇਹ ਤੁਹਾਡਾ ਹੌਸਲਾ ਹੈ ਇਹ ਤੁਹਾਡਾ ਜਿਹੜਾ ਉਤਸ਼ਾਹ ਹੈ ਇਹ ਸਾਡੇ 'ਚ ਜਾਣ ਪਾਉਂਦਾ ਹੈ ਔਰ ਮੈਂ ਮੇਰੀ ਅਸਲ ਖੁਰਾਕ ਜਿਹੜੀ ਹੈ ਤੁਹਾਡਾ ਹੌਸਲਾ ਤੇ ਉਤਸ਼ਾਹ ਜਿਹੜਾ ਤੁਸੀਂ ਇਹਨਾਂ ਮਾਣ ਪਿਆਰ ਬਖਸ਼ ਦਿਓ ਫਿਰ ਕੋਸ਼ਿਸ਼ ਹੁੰਦੀ ਆ ਵੀ ਅੱਗੇ ਨਾਲੋਂ ਹੋਰ ਵਧੀਆ ਕਰਕੇ ਤੁਹਾਨੂੰ ਮੈਂ ਦੱਸਾਂ ਔਰ ਇਸ ਵਾਰ ਪਿਛਲੀ ਵਾਰੀ ਤਕਰੀਬਨ ਜਿਹੜਾ ਆਪਣੇ ਸਾਡੇ ਰਾਮਨ ਸੀ ਉਹਨਾਂ ਦੀ ਹਾਈਟ ਜਿਹੜੀ ਮੇਰੇ ਹਿਸਾਬ ਨਾਲ 65-70 ਫੁੱਟ ਦੇ ਲਾਗੇ ਚਾਗੇ ਸੀ ਪਰ ਇਸ ਵਾਰੀ ਜਿਹੜੀ ਉਹਦੀ ਹਾਈਟ 110 ਫੁੱਟ ਤੋਂ ਵੀ ਉੱਪ ਜਿਹੜੀ ਉਹ ਜਾ ਰਹੀ ਹੈ ਸੋ ਆਓ ਇਸ ਤਿਹਾਰ ਨੂੰ ਇਸ ਦਿਨ ਨੂੰ ਜਿਹੜਾ ਉਹ ਕਹਿੰਦੇ ਨਾ ਨੇਕੀ ਦੀ ਜਿੱਤ ਹੋਈ ਤੇ ਬੁਰਾਈ ਦੀ ਹਾਰ ਹੋਈ ਔਰ ਹਲਕੇ ਆਪਾਂ ਫਿਰ ਇਹਨੂੰ ਮਨਾਉਨੇ ਆ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਮੇਰੀ ਬੇਨਤੀ ਹੈ ਇਹ ਜਿਹੜਾ ਮੈਸੇਜ ਹੈ ਹਰ ਮੋਬਾਈਲ ਤੱਕ ਜਰੂਰ ਪਹੁੰਚਾ ਦਿਓ ਤਾਂ ਜੋ ਕਿ ਉਸ ਦਿਨ ਸਾਰਾ ਪਰਿਵਾਰ ਜਿਹੜਾ ਫਿਰ ਆਈਟੀਆਈ ਗਰਾਊਂਡ ਵਿਖੇ ਪੋਲੀਟੈਕਨੀਕਲ ਕਾਲਜ ਵਿਖੇ ਜਿੱਥੇ ਹਰ ਸਾਲ ਆਪਾਂ ਦਿਸ਼ਰਾ ਮਨਾਉਨੇ ਆ ਸਾਰਾ ਪਰਿਵਾਰ ਉੱਥੇ ਇਕੱਠਾ ਹੋਵੇ ਤਾਂ ਜੋ ਕਿ ਹੋਰ ਉਤਸ਼ਾਹ ਮਿਲੇ ਤੇ ਅੱਗੇ ਨਾਲ ਹੋਰ ਕੰਮ ਕਰਨ ਦਾ ਜਿਹੜਾ ਆਪਾਂ